ਦੋਸਤੋ, ਅੱਜ ਇੱਕ ਮੈਂ ਕਵਿਤਾ ਸੁਣਾਉਣ ਲੱਗਾ ਉਸ ਘਟਨਾਕ੍ਰਮ ਨਾਲ ਸੰਬੰਧਿਤ, ਜਿੱਥੇ ਇੱਕ ਮੁਸਲਮਾਨ ਨੂੰ ਭਾਰਤ ਦੇ ਦਾਦਰੀ ਇਲਾਕੇ ਵਿੱਚ ਬੇਰਹਿਮੀ ਨਾਲ ਕਤਲ ਕੀਤਾ ਗਿਆ, ਇਹ ਕਹਿ ਕੇ ਕਿ ਉਸਨੇ ਗਾਂ ਦਾ ਮਾਂਸ ਖਾਧਾ। ਔਰ ਇਸ ਘਟਨਾਕ੍ਰਮ ਨੂੰ ਲੈ ਕੇ ਕਈ ਬੁੱਧੀਜੀਵੀਆਂ ਨੇ, ਲੇਖਕਾਂ ਨੇ ਆਪਣੇ ਫਰਜ਼ ਨੂੰ ਪਛਾਣਦਿਆਂ ਸਾਹਿਤ ਅਕਾਦਮੀ ਦੇ ਪੁਰਸਕਾਰ ਮੋੜੇ ਨੇ। ਉਹਨਾਂ ਨੇ ਇਤਰਾਜ਼ ਜ਼ਾਹਰ ਕੀਤਾ ਹੈ ਕਿ ਇਸ ਸਮੇਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹਕੂਮਤ ਚੱਲ ਰਹੀ ਹੈ ਉੱਥੇ, ਉਸ ਦੀ ਸ਼ਹਿ ਤੇ ਹਿੰਦੂ ਕੱਟੜਪੰਥੀਆਂ ਨੇ ਕਿਸ ਤਰੀਕੇ ਨਾਲ ਬੁੱਧੀਜੀਵੀਆਂ ਨੂੰ, ਲੇਖਕਾਂ ਨੂੰ ਨਿਸ਼ਾਨਾ ਬਣਾਇਆ। ਜਿੱਥੇ ਉਹਨਾਂ ਦੀ ਬੋਲਣ ਦੀ ਆਜ਼ਾਦੀ ਨੂੰ ਦਬਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਉੱਥੇ ਨਾਲ ਹੀ ਘੱਟ ਗਿਣਤੀ ਫਿਰਕੇ ਦੇ ਲੋਕਾਂ ਨਾਲ ਬੁਰਛਾਗਰਦੀ ਹੋ ਰਹੀ ਹੈ। ਇਸ ਦੇ ਵਿਰੋਧ ਵਿੱਚ ਉਹਨਾਂ ਨੇ ਆਪਣੇ ਪੁਰਸਕਾਰ ਮੋੜੇ ਨੇ, ਜਿਨ੍ਹਾਂ ਵਿੱਚ ਟੋਰਾਂਟੋ ਸਥਿਤ ਵਰਿਆਮ ਸਿੰਘ ਸੰਧੂ ਵੀ ਸ਼ਾਮਲ ਨੇ। ਸੋ ਮੈਂ ਆਪਣੀ ਕੋਈ ਰਚਨਾ ਸੁਣਾਉਣ ਤੋਂ ਪਹਿਲਾਂ ਉਹਨਾਂ ਸਾਰੇ ਸੰਵੇਦਨਸ਼ੀਲ ਲੇਖਕਾਂ, ਕਵੀਆਂ ਤੇ ਬੁੱਧੀਜੀਵੀਆਂ ਨੂੰ ਇਸ ਗੱਲ ਲਈ ਦਾਦ ਦੇਣੀ ਚਾਹਾਂਗਾ। ਅੱਜ ਜੋ ਕੁਝ ਉਹਨਾਂ ਨੇ ਕੀਤਾ, ਇਸ ਦੀ ਸਮੇਂ ਨੂੰ ਭਾਰੀ ਲੋੜ ਸੀ। ਸੋ ਦੋਸਤੋ, ਦਾਦਰੀ ਦੀ ਘਟਨਾ ਦਾ ਅਸਰ ਮੇਰੇ ਤੇ ਜੋ ਪਿਆ, ਉਸ ਨੂੰ ਤੁਸੀਂ ਸਮਝ ਸਕਦੇ ਹੋ ਬਿਹਤਰ ਜਦੋਂ ਤੁਸੀਂ ਇਸ ਨਜ਼ਮ ਨੂੰ ਸੁਣੋਗੇ। ਮੈਂ ਕੋਈ ਕਵੀ ਹੋਣ ਦਾ ਦਾਅਵਾ ਨਹੀਂ ਕਰਦਾ। ਦਰਅਸਲ ਇਹ ਮੇਰੀ ਇੱਕ ਤਰੀਕੇ ਨਾਲ ਪ੍ਰੋਟੈਸਟ ਪੋਮ ਹੈ ਔਰ ਮੈਂ ਉਮੀਦ ਕਰਦਾ ਤੁਸੀਂ ਇਹਨੂੰ ਪਸੰਦ ਕਰੋਗੇ ਔਰ ਤੁਹਾਡੀ ਇਸ ਬਾਰੇ ਵਿੱਚ ਜਿਹੜੀ ਵੀ ਆਲੋਚਨਾ ਹੋਏਗੀ, ਸਿਰ ਮੱਥੇ। ਮੈਨੂੰ ਵੀ ਮਾਰ ਸੁੱਟੋ, ਕਿਉਂਕਿ ਮੈਂ ਵੀ ਗਾਂ ਦਾ ਮਾਸ ਖਾਧਾ ਹੈ, ਇੱਕ ਵਾਰ ਨਹੀਂ, ਕਈ ਵਾਰ ਖਾਧਾ ਹੈ। ਜੇ ਇੱਕ ਅਫਵਾਹ ਦੀ ਬਿਨਾ ਤੇ ਹੀ ਕਿਸੇ ਨੂੰ ਅਜਿਹੇ ਜੁਰਮ ਲਈ ਮ੍ਰਿਤੂ ਦੰਡ ਦੇਣਾ ਲਾਜ਼ਮੀ ਹੈ, ਤਾਂ ਮੇਰੇ ਨਾਲ ਰਿਆਇਤ ਕਿਉਂ? ਆਓ, ਵਧੋ ਅੱਗੇ ਤੇ ਧੱਕ ਦੇਵੋ ਮੈਨੂੰ ਵੀ ਮੌਤ ਦੇ ਮੂੰਹ 'ਚ। ਮੇਰੀ ਇੱਕੋ ਆਖਰੀ ਇੱਛਾ ਹੈ ਇਹ ਜਾਣਨ ਦੀ ਕਿ ਬੰਦੇ ਖਾਣਿਆਂ ਲਈ ਕੋਈ ਅਜਿਹੀ ਸਜ਼ਾ ਕਿਉਂ ਨਹੀਂ? ਉਹਨਾਂ ਨੂੰ ਕਿਉਂ ਨਹੀਂ ਧੂਹ ਲਿਆਂਦੇ ਤੁਸੀਂ ਪਾਰਲੀਮੈਂਟ 'ਚੋਂ ਤੇ ਫਿਰ ਕਰ ਦਿੰਦੇ ਉਹਨਾਂ ਦਾ ਵੀ ਸਫਾਇਆ? ਇੱਕ ਅਖੌਤੀ ਗਾਂ ਖਾਣਾ ਤਾਂ ਬਣ ਗਿਆ ਤੁਹਾਡਾ ਦੁਸ਼ਮਣ, ਪਰ ਮਨੁੱਖਾਂ ਦੀ ਬਲੀ ਦੇਣ ਵਾਲਿਆਂ ਨੂੰ ਪੈਂਦੀਆਂ ਨੇ ਵੋਟਾਂ। ਜੇ ਇਹੋ ਕਾਨੂੰਨ ਹੈ ਤੁਹਾਡੀ ਇਸ ਵਾਹੀਆਤ ਦੁਨੀਆ ਦਾ, ਤਾਂ ਮੈਨੂੰ ਭੇਜ ਦਿਓ ਕਿਸੇ ਹੋਰ ਸੰਸਾਰ ਵਿੱਚ।
ਕਿਸੇ ਵੀ ਇੰਜਰੀ ਨੂੰ ਠੀਕ ਕਰਨ ਦੇ ਕਈ ਤਰੀਕੇ ਹੋ ਸਕਦੇ ਨੇ, ਪਰ ਉਸ ਪ੍ਰੋਬਲਮ ਦਾ ਸਭ ਤੋਂ ਵਧੀਆ ਤੇ ਇਫੈਕਟਿਵ ਇਲਾਜ ਲੱਭਣਾ ਤੁਹਾਨੂੰ ਟ੍ਰੀਟਮੈਂਟ ਕਰਨ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਏਪੈਕਸ ਫਿਜ਼ੀਓਥੈਰੇਪੀ ਤੇ ਹਰ ਇੱਕ ਪ੍ਰੋਬਲਮ ਦਾ ਪ੍ਰੋਪਰ ਅਸੈਸਮੈਂਟ ਤੇ ਡਾਇਗਨੋਸਿਸ ਕਰਨ ਤੋਂ ਬਾਅਦ ਸਾਇੰਟੀਫਿਕ ਤਰੀਕੇ ਨਾਲ ਇਲਾਜ ਕਰਦੇ ਹਾਂ।
इंजरी के बाद शरीर के कुछ जोड़ पूरी तरह मूव नहीं करते या डिस्क दब जाती है, जिन्हें हम मोबिलाइज, मैनिपुलेट या ट्रैक्शन से ठीक कर सकते हैं।
Injuries can cause increased sensitivity to pain and loss of function, which can be treated by acupuncture and functional dry needling.
ਹਰ ਇੱਕ ਇੰਜਰੀ ਤੁਹਾਨੂੰ ਤੇ ਤੁਹਾਡੇ ਮਸਲਸ ਨੂੰ ਵੀਕ ਕਰਦੀ ਹੈ। ਅਸੀਂ ਇੱਥੇ ਉਹਨਾਂ ਦੀ ਸਪੈਸੀਫਿਕ ਐਕਸਰਸਾਈਜ਼, ਸਟ੍ਰੈਚਿੰਗ ਤੇ ਸਟਿਮੂਲੇਸ਼ਨ ਕਰਕੇ ਉਹਨਾਂ ਨੂੰ ਠੀਕ ਕਰਦੇ ਹਾਂ।
ਤੁਸੀਂ ਸਭ ਜਗ੍ਹਾ ਟ੍ਰੀਟਮੈਂਟ ਕਰਾ ਕੇ ਵੀ ਜੇ ਠੀਕ ਨਹੀਂ ਹੋਏ,
ਤੇ ਇੱਕ ਵਾਰ ਸਾਡੇ ਕਲੀਨਿਕ ਤੇ ਜ਼ਰੂਰ ਆਓ।
You will feel the difference.
ਕੀ ਹੋਇਆ? ਕਿਸ ਨਾਲ ਲੜ ਕੇ ਆਈ ਹੈ?
ਤੁਹਾਨੂੰ ਤਾਂ ਨਾ ਹਰ ਵੇਲੇ ਮਜ਼ਾਕ ਹੀ ਸੁੱਝਦਾ ਹੈ।
ਕੀ ਹੋਇਆ?
ਆ ਮੰਮੀ ਡੈਡੀ ਨੂੰ ਇੰਡੀਆ ਤੋਂ ਸੁਪਰ ਵੀਜ਼ੇ ਤੇ ਮੰਗਵਾਉਣ ਲਈ ਇਮੀਗ੍ਰੇਸ਼ਨ ਨੇ ਮੇਰੀਆਂ ਗੁੱਡੀਆਂ ਘੁਮਾਈਆਂ ਪਈਆਂ ਨੇ।
ਕੀ ਕਹਿੰਦੇ ਆ?
ਕਦੇ ਕਦੇ ਆਹ ਪੇਪਰ ਲੈ ਕੇ ਆਓ, ਕਦੇ ਆਹ ਪੇਪਰ ਲੈ ਕੇ। ਓ ਮਾਈ ਗॉड, ਮੈਂ ਤਾਂ ਦੁਖੀ ਹੋ ਚੁੱਕੀ ਹਾਂ।
ਬਸ ਇੰਨੀ ਗੱਲ ਤੋਂ ਘਬਰਾ ਗਈ ਹੈ?
ਆਹ ਇੰਨੀ ਕੁ ਗੱਲ ਆ?
ਜਦੋਂ ਆਪਾਂ ਨਾ ਕਰਾਊਨ ਇਮੀਗ੍ਰੇਸ਼ਨ ਦੇ ਰਾਜਪਾਲ ਹੋਲਟੀ ਹੋਰਾਂ ਨੂੰ ਮਿਲੇ ਨਾ, ਤਾਂ ਉਹਨਾਂ ਨੇ ਕੰਮ ਮਿੰਟਾਂ ਸਕਿੰਟਾਂ 'ਚ ਕਰ ਦੇਣੇ ਨੇ।
ਸੱਚੀ, ਮੈਂ ਤਾਂ ਐਵੇਂ ਘਬਰਾ ਗਈ ਸੀਗੀ। 9057897744।
ਹੇਰ ਮੋਟਰਸ ਵਾਲਿਆਂ ਦੇ ਸੈਂਕੜੇ ਗੱਡੀਆਂ, ਛੋਟੀਆਂ ਵੱਡੀਆਂ, ਫਾਈਨਾਂਸ ਨੇ ਕਰਦੇ, ਤਲੀ ਤੇ ਚਾਬੀ ਧਰਦੇ। ਲੈਣੀ ਵੈਨ ਕਾਰਗੋ ਜੇ, ਲੈਣੀ ਵੈਨ ਕਾਰਗੋ ਜੇ, ਭਾਵੇਂ ਪਿਕ ਅਪ ਲੈਣਾ ਚਾਹੇ ਟਰੱਕ, ਮਿਲੋ ਇੱਕ ਵੇਰ ਅਜੀਤ ਸਿੰਘ ਹੇਰ, ਵੇਟ ਤੁਹਾਡੀ ਕਰਦੇ।
Hair Motors, 12375 King George Highway, Surrey. Call 580-7755.
Hair motors ਵਾਲਿਆਂ।
Triple A Auto Body, ਆਪਣੇ ਭਰਾਵਾਂ ਦੀ ਬਰਨਬੀ ਵਿੱਚ one of the biggest ICBC authorized auto body shop, ਜਿਨ੍ਹਾਂ ਕੋਲ ਐਕਸਪ੍ਰੈਸ ਵੈਲੇ ਸਰਵਿਸ ਤੋਂ ਇਲਾਵਾ ਐਕਸਪੀਰੀਅੰਸ ਅਤੇ ਸਰਟੀਫਾਈਡ ਟੈਕਨੀਸ਼ੀਅਨਸ ਵੀ ਹਨ ਤੇ ਬਿਨਾਂ ਸ਼ੱਕ high tech computerized paint shop booth ਦੀ ਵੀ ਫੈਸਿਲਿਟੀ ਹੈਗੀ। ਤੁਹਾਡੇ ਸਾਰੀ ਜ਼ਰੂਰਤਾਂ ਲਈ, ਜਿਵੇਂ ਡੈਂਟਿੰਗ, ਪੇਂਟਿੰਗ ਜਾਂ ਕੋਲੀਜਨ ਸਰਵਿਸਿਜ਼ ਲਈ ਫੋਨ ਕਰੋ ਹਰਮੇਸ਼ ਸ਼ਰਮਾ, 604-299-1054। They can handle ICBC claim and inspection independently.